ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਬੜੇ ਹੀ ਅਦਬ ਅਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦੀ ਵਿਚਾਰ ਮਾਂ, ਮੁੱਖ ਤੌਰ ਤੇ ਮਾਂ ਨੂੰ ਸਮਰਪਿਤ। ਗੁਰੂ ਪਿਆਰਿਓ, ਮਾਂ ਮਾਂ ਸ਼ਬਦ ਹੀ ਇੱਕ ਬੜਾ ਆਨੰਦਮਈ ਸ਼ਬਦ। ਗੁਰੂ ਪਿਆਰਿਓ, ਆਮ ਤੌਰ ਤੇ ਦੇਖਿਆ ਜਾਵੇ ਤੇ ਮਾਂ ਨੂੰ ਤਿੰਨਾਂ ਰੂਪਾਂ ਵਿੱਚ ਸੰਬੋਧਨ ਕੀਤਾ ਗਿਆ। ਮਾਂ ਦੇ ਤਿੰਨ ਰੂਪ ਹਨ। ਪਰ ਸ਼ਾਇਦ ਆਪਾਂ ਇਹਨਾਂ ਤਿੰਨਾਂ ਰੂਪਾਂ ਵਿੱਚੋਂ ਕਿਸੇ ਵੀ ਰੂਪ ਵਿੱਚ ਮਾਂ ਦਾ ਸਤਿਕਾਰ ਓਨਾ ਨਹੀਂ ਕਰਦੇ ਜਿੰਨਾ ਕਰਨਾ ਚਾਹੀਦਾ। ਉਹ ਤਿੰਨ ਰੂਪ ਮਾਂ ਦੇ ਕਿਹੜੇ ਰੂਪ ਹਨ? ਪਹਿਲਾ ਰੂਪ ਧਰਤੀ, ਇਹ ਵੀ ਸਾਡੀ ਮਾਂ ਹੈ। ਮਹਾਰਾਜ ਨੇ ਬਾਣੀ ਵਿੱਚ ਵੀ ਲਿਖ ਦਿੱਤਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਮਾਤਾ ਧਰਤ ਮਹਤ, ਇਹ ਧਰਤੀ ਇਹ ਵੀ ਸਾਡੀ ਮਾਂ ਹੈ। ਦੂਜਾ ਰੂਪ ਸਾਨੂੰ ਜਨਮ ਦੇਣ ਵਾਲੀ ਮਾਂ। ਤੇ ਤੀਜਾ ਰੂਪ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਵਿੱਚ ਦਰਜ ਹੈ। ਇਹ ਤੀਜਾ ਰੂਪ ਸਾਡੀ ਪੰਜਾਬੀ ਮਾਂ ਬੋਲੀ।
ਇਹ ਪੰਜਾਬੀ ਵੀ ਸਾਡੀ ਮਾਂ, ਸਾਡੀ ਮਾਂ ਬੋਲੀ ਪੰਜਾਬੀ। ਗੁਰਮੁਖੀ। ਪਰ ਪਿਆਰਿਓ, ਕਿਤੇ ਨਾ ਕਿਤੇ ਅਸੀਂ ਜਾਣੇ ਅਣਜਾਣੇ ਵਿੱਚ ਇਹਨਾਂ ਤਿੰਨਾਂ ਰੂਪਾਂ ਦਾ ਵੀ ਦਾ ਹੀ ਬਹੁਤ ਨਿਰਾਦਰ ਕਰੀ ਜਾ ਰਹੇ। ਕੁਝ ਜਾਣ ਬੁੱਝ ਕੇ ਵੀ ਕਰਦੇ ਆ, ਕੁਝ ਅਣਜਾਣੇ ਵਿੱਚ ਇਹਨਾਂ ਦਾ ਨਿਰਾਦਰ ਕਰਦੇ। ਜੋ ਸਤਿਕਾਰ ਸਾਨੂੰ ਇਹਨਾਂ ਤਿੰਨਾਂ ਰੂਪਾਂ ਵਿੱਚ ਮਾਂ ਨੂੰ ਦੇਣਾ ਚਾਹੀਦਾ, ਉਹ ਸਤਿਕਾਰ ਅਸੀਂ ਨਹੀਂ ਦਿੰਦੇ। ਚਾਹੇ ਉਹ ਧਰਤੀ ਮਾਂ ਹੈ, ਚਾਹੇ ਉਹ ਸਾਨੂੰ ਜਨਮ ਦੇਣ ਵਾਲੀ ਮਾਂ ਹੈ, ਜਾਂ ਫਿਰ ਸਾਡੀ ਪੰਜਾਬੀ ਮਾਂ ਬੋਲੀ ਹੀ ਕਿਉਂ ਨਹੀਂ। ਅਸੀਂ ਆਪਣੀ ਧਰਤੀ ਮਾਂ ਦਾ ਵੀ ਰੱਜ ਕੇ ਨਿਰਾਦਰ ਕੀਤਾ, ਜਿੰਨਾ ਹੋ ਸਕਦਾ ਓਨਾ ਕਰ ਰਹੇ ਹਾਂ। ਉਦਾਹਰਨ ਦੇ ਤੌਰ 'ਤੇ ਤੁਹਾਡੇ ਨਾਲ ਮੈਂ ਇੱਕ ਗੱਲ ਸਾਂਝੀ ਕਰਦਾ। ਕਿਸੇ ਨੇ ਧਰਤੀ ਨੂੰ ਪੁੱਛਿਆ ਕਿ ਤੈਨੂੰ ਭਾਰ ਨਹੀਂ ਲੱਗਦਾ, ਤੇਰੇ 'ਤੇ ਇੰਨਾ ਲੱਖਾਂ ਦਰਖਤ, ਬੂਟੇ, ਹੋਰ ਕਈ ਪ੍ਰਕਾਰ ਦੀਆਂ ਮਸ਼ੀਨਰੀਆਂ, ਪਹਾੜੀਆਂ, ਇਨਸਾਨਾਂ ਦਾ, ਮਨੁੱਖਾਂ ਦਾ, ਪਸ਼ੂਆਂ ਦਾ ਕਿੰਨਾ ਭਾਰ ਹੈ, ਤੈਨੂੰ ਭਾਰ ਫਿਰ ਵੀ ਨਹੀਂ ਲੱਗਦਾ, ਤੈਨੂੰ ਪਿਆਰ ਭਾਰ ਕਿਉਂ ਨਹੀਂ ਲੱਗਦਾ? ਤੇ ਧਰਤੀ ਮਾਂ ਨੇ ਕੀ ਜਵਾਬ ਦਿੱਤਾ? ਇਹ ਸਭ ਮੇਰੇ ਧੀਆਂ ਪੁੱਤ ਹਨ, ਇਹ ਮੇਰੀਆਂ ਔਲਾਦਾਂ ਹਨ, ਚਾਹੇ ਉਹ ਮਨੁੱਖ ਹਨ, ਚਾਹੇ ਮਨੁੱਖਾ ਜਾਤੀ ਹੈ, ਚਾਹੇ ਜਾਨਵਰ ਹਨ, ਪਸ਼ੂ ਹਨ, ਦਰਖਤ ਹਨ, ਜਾਂ ਹੋਰ ਕਈ ਪ੍ਰਕਾਰ ਦੇ ਵਸਤੂ, ਸਮਾਨ ਜਾਂ ਕਈ ਦਰਖਤ, ਇਹ ਸਭ ਮੇਰੇ ਧੀਆਂ ਪੁੱਤ ਹਨ, ਇਹਨਾਂ ਦਾ ਮੈਨੂੰ ਭਾਰ ਨਹੀਂ ਜਾਪਦਾ, ਨਹੀਂ ਲੱਗਦਾ। ਤੇ ਧਰਤੀ ਨੂੰ ਪੁੱਛਿਆ, ਫਿਰ ਤੈਨੂੰ ਭਾਰ ਕਿਸ ਦਾ ਲੱਗਦਾ ਹੈ? ਤੇ ਧਰਤੀ ਨੇ ਜਵਾਬ ਦਿੱਤਾ, ਮੈਨੂੰ ਭਾਰ ਲੱਗਦਾ ਹੈ, ਮੈਨੂੰ ਭਾਰ ਉਹਨਾਂ ਦਾ ਲੱਗਦਾ ਹੈ ਜੋ ਇੱਥੇ ਰਹਿ ਕੇ ਗਲਤ ਕੰਮ ਮਾੜੇ ਕੰਮ ਕਰਦੇ ਹਨ।
ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਵੀ ਕਿੰਨੇ ਮਾੜੇ ਕੰਮ ਹੋ ਰਹੇ, ਕਿੰਨੇ ਗਲਤ ਕੰਮ ਹੋ ਰਹੇ। ਜਾਂ ਫਿਰ ਤੁਸੀਂ ਦੇਖਦੇ ਹੋ ਕਿ ਧਰਮ ਦੀ ਆੜ ਵਿੱਚ, ਧਰਮ ਨੂੰ ਮੁੱਖ ਰੱਖ ਕੇ ਅੱਜ ਕੱਲ੍ਹ ਕੀ ਕੁਝ ਨਹੀਂ ਹੋ ਰਿਹਾ। ਇਹ ਮਾੜੇ ਕੰਮ ਹਨ। ਹੋਰ ਵੀ ਕਈ ਪ੍ਰਕਾਰ ਦੇ ਮਾੜੇ ਕੰਮ ਹੋ ਰਹੇ ਆ। ਧਰਤੀ ਨੇ ਆਖਿਆ, ਮੈਨੂੰ ਇਹਨਾਂ ਦਾ ਭਾਰ ਲੱਗਦਾ ਹੈ, ਹੋਰ ਕਿਸੇ ਦਾ ਭਾਰ ਨਹੀਂ ਲੱਗਦਾ। ਜਿਹੜੇ ਨਾਮ ਸਿਮਰਨ ਨਹੀਂ ਕਰਦੇ ਉਹਨਾਂ ਦਾ ਭਾਰ ਲੱਗਦਾ ਹੈ। ਆਪਣੇ ਪ੍ਰਭੂ ਨੂੰ ਜਿਹੜੇ ਨਹੀਂ ਜਪਦੇ ਉਹਨਾਂ ਦਾ ਭਾਰ ਲੱਗਦਾ ਹੈ। ਤੇ ਦੂਜਾ ਰੂਪ ਮਾਂ ਦਾ ਸਾਨੂੰ ਜਨਮ ਦੇਣ ਵਾਲੀ ਮਾਂ, ਇਸ ਦਾ ਅਸੀਂ ਰੱਜ ਕੇ ਨਿਰਾਦਰ ਕੀਤਾ, ਬਹੁਤ ਨਿਰਾਦਰ ਕਰ ਰਹੇ ਹਾਂ, ਜਿੰਨਾ ਹੋ ਸਕਦਾ ਕਰ ਰਹੇ ਹਾਂ। ਤੁਸੀਂ ਅੱਜ ਕੱਲ੍ਹ ਟੀ ਵੀ 'ਤੇ, ਫੇਸਬੁੱਕ 'ਤੇ ਜਾਂ ਹੋਰ ਕਈ ਸਾਧਨ ਦੇਖਦੇ ਹੋਵੋਗੇ, ਕਿਤੇ ਆਪਣੇ ਆਪਣੀ ਹੀ ਮਾਂ ਨੂੰ, ਆਪਣੇ ਹੀ ਧੀਆਂ ਪੁੱਤਾਂ ਨੂੰ, ਖਾਸ ਕਰਕੇ ਪੁੱਤਾਂ ਨੇ, ਧੀਆਂ ਤਾਂ ਸਾਥ ਹੀ ਦਿੰਦੀਆਂ ਵਿਚਾਰੀਆਂ, ਆਪਣੇ ਹੀ ਪੁੱਤ ਨੇ ਤੇ ਨੂੰਹ ਨੇ ਘਰੋਂ ਕੱਢ ਦਿੱਤਾ, ਰੋਟੀ ਨਹੀਂ ਦਿੰਦੇ, ਮਾਰਦੇ ਕੁੱਟਦੇ ਹਨ। ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਹੈ ਕੁਝ ਬਹੁਤ ਚੰਗੇ ਹਨ ਜੋ ਆਪਣੇ ਮਾਂ ਪਿਓ ਦਾ ਸਤਿਕਾਰ ਕਿਤੇ ਵੱਧ ਕਰਦੇ ਹਨ, ਮੁਬਾਰਕ ਉਹਨਾਂ ਨੂੰ। ਤੇ ਜਿਹੜੇ ਨਹੀਂ ਸਤਿਕਾਰ ਕਰਦੇ ਉਹਨਾਂ ਨੂੰ ਸਤਿਕਾਰ ਕਰਨ ਦਾ ਬਲ ਮਹਾਰਾਜ ਵਾਹਿਗੁਰੂ ਬਖਸ਼ੇ, ਕਿਉਂਕਿ ਜਿਸ ਨੇ ਮਾਂ ਨੂੰ ਰਸਾ ਲਿਆ ਉਸਨੇ ਸਮਝੋ ਰੱਬ ਨੂੰ ਰਸਾ ਲਿਆ। ਜੇਕਰ ਤੁਸੀਂ ਆਪਣੀ ਮਾਂ ਦਾ ਸਤਿਕਾਰ ਨਹੀਂ ਕਰਦੇ ਤੇ ਫਿਰ ਗੁਰਦੁਆਰੇ ਆ ਕੇ ਮੱਥੇ ਰਗੜਿਆਂ ਦਾ, ਨੱਕ ਰਗੜਿਆਂ ਦਾ ਕੋਈ ਮੁੱਲ ਨਹੀਂ। ਦੇਖੋ, ਜਿਵੇਂ ਇੱਕ ਬੱਚੇ ਨੂੰ ਸੰਭਾਲਣਾ ਪੈਂਦਾ ਹੈ, ਜਦੋਂ ਇਨਸਾਨ ਬਹੁਤ ਜ਼ਿਆਦਾ ਬਜ਼ੁਰਗ ਹੋ ਜਾਂਦਾ ਉਸ ਦਾ ਸੁਭਾਅ ਵੀ ਬੱਚਿਆਂ ਵਾਲਾ ਹੀ ਹੋ ਜਾਂਦਾ, ਉਸ ਨੂੰ ਬੱਚਿਆਂ ਵਾਂਗ ਸੰਭਾਲਣਾ ਪੈਂਦਾ।
ਪਰ ਅੱਜ ਕੱਲ੍ਹ ਤਾਂ ਇਹ ਵੀ ਦੇਖਣ ਨੂੰ ਮਿਲਦਾ, ਜਦੋਂ ਬਹੁਤ ਬਜ਼ੁਰਗ ਹੋ ਜਾਂਦੇ, ਕੋਈ ਕਮਾਈ ਨਹੀਂ ਕਰਦੇ, ਕੁਛ ਨਹੀਂ ਕਰਦੇ, ਉਹਨਾਂ ਨੂੰ ਘਰੋਂ ਕੱਢ ਦਿੱਤਾ ਜਾਂਦਾ, ਆਸ਼ਰਮ ਵਿੱਚ ਛੱਡ ਆਉਂਦੇ, ਜਿਹੜੀ ਕਿ ਬਹੁਤ ਮਾੜੀ ਗੱਲ, ਇੰਝ ਨਹੀਂ ਚਾਹੀਦਾ। ਤੀਜਾ ਰੂਪ ਸਾਡੀ ਪੰਜਾਬੀ ਮਾਂ ਬੋਲੀ, ਉਸ ਦਾ ਨਿਰਾਦਰ ਕਰਨ ਵਿੱਚ ਵੀ ਅਸੀਂ ਕੋਈ ਕਮੀ ਨਹੀਂ ਛੱਡੀ ਅਤੇ ਰੱਜ ਕੇ ਨਿਰਾਦਰ ਕਰ ਰਹੇ ਹਾਂ। ਅਸੀਂ ਮਾਣ ਨਾਲ ਆਖਦੇ ਹਾਂ ਅਸੀਂ ਪੰਜਾਬੀ ਹਾਂ, ਪਰ ਪੰਜਾਬੀ ਬੋਲਦੇ ਨਹੀਂ। ਆਖਦੇ ਜ਼ਰੂਰ ਕਿ ਅਸੀਂ ਪੰਜਾਬੀ ਹਾਂ, ਪਰ ਪੰਜਾਬੀ ਬੋਲਣ ਤੋਂ ਸਾਨੂੰ ਨਫ਼ਰਤ ਹੈ। ਅੱਜ ਕੱਲ੍ਹ ਸਾਡੇ ਸਕੂਲਾਂ ਕਾਲਜਾਂ ਵਿੱਚ ਪੰਜਾਬੀ ਬੋਲਣ 'ਤੇ ਪਾਬੰਦੀ ਲੱਗੀ ਹੋਈ। ਉੱਥੇ ਆਖਦੇ ਹਨ ਹਿੰਦੀ ਵਿੱਚ ਜਾਂ ਅੰਗਰੇਜ਼ੀ ਵਿੱਚ ਗੱਲ ਕਰੋ। ਕਿਉਂ ਭਾਈ, ਕੀ ਤੁਸੀਂ ਪੰਜਾਬੀ ਨਹੀਂ? ਤੁਹਾਡੇ ਗੁਰੂਆਂ ਪੀਰਾਂ ਨੇ ਪੰਜਾਬੀ ਨੂੰ, ਗੁਰਮੁਖੀ ਨੂੰ ਕਿੰਨਾ ਸਤਿਕਾਰ ਦਿੱਤਾ, ਇੰਨਾ ਸਤਿਕਾਰ ਦਿੱਤਾ ਕਿ ਉਹਨਾਂ ਬਾਣੀ ਹੀ ਪੰਜਾਬੀ ਵਿੱਚ, ਗੁਰਮੁਖੀ ਵਿੱਚ ਲਿਖ ਦਿੱਤੀ। ਤੇ ਫਿਰ ਕੀ ਅਸੀਂ ਆਪਣੇ ਆਪ ਨੂੰ ਉਹਨਾਂ ਨਾਲੋਂ ਉੱਚੇ ਸਮਝਦੇ ਹਾਂ? ਅਸੀਂ ਪੰਜਾਬੀ ਨਾ ਬੋਲ ਕੇ, ਹਿੰਦੀ ਅੰਗਰੇਜ਼ੀ ਬੋਲ ਕੇ ਕੀ ਸਾਬਤ ਕੀ ਕਰਨਾ ਚਾਹੁੰਦੇ ਹਾਂ? ਕਿਹੜੀ ਬੱਲੇ ਬੱਲੇ ਵਿੱਚ ਪਏ ਹੋਏ ਹਾਂ? ਜਿਹੜਾ ਆਪਣੀ ਮਾਂ ਬੋਲੀ ਤੋਂ ਬੇਮੁਖ ਹੋ ਗਿਆ, ਢੋਈ ਉਸ ਨੂੰ ਵੀ ਨਹੀਂ ਮਿਲਣੀ।